ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੋਂ ਲਾਈਵ ਹੋਏ ਅਤੇ ਉਹਨਾਂ ਨੇ ਸੰਗਤਾਂ ਦਾ ਧੰਨਵਾਦ ਕੀਤਾ ਹੈ ਕਿ ਸੰਗਤਾਂ ਦੀ ਗਿਣਤੀ ਹੁਣ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਹੁਣ ਦੁੱਧ ਲੈ ਕੇ ਸੰਗਤਾਂ ਇਸ ਬਾਰਡਰ ਦੇ ਉੱਤੇ ਆ ਰਹੀਆਂ ਨੇ। ਇਸ ਟਾਈਮ ਹੁਣ ਕੁਆਂਟਲਾਂ ਦੇ ਹਿਸਾਬ ਨਾਲ ਦੁੱਧ ਇੱਥੇ ਆ ਰਿਹਾ, ਰਾਸ਼ਨ ਆ ਰਿਹਾ। ਪਹਿਲਾਂ ਸੰਗਤਾਂ ਦੀ ਜਿਹੜੀ ਗਿਣਤੀ ਸੀ ਇੱਥੇ ਘਟ ਗਈ ਸੀ, ਕਿਸਾਨਾਂ ਦੀ ਗਿਣਤੀ ਘਟ ਗਈ ਸੀ, ਪਰ ਹੁਣ ਜਦੋਂ ਤੋਂ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਵਿੱਚ ਦਖਲ ਦਿੱਤਾ ਹੈ ਇਸ ਮਾਮਲੇ ਦੇ ਵਿੱਚ ਕਿ ਬਾਰਡਰ ਖੋਲ੍ਹੇ ਜਾਣ, ਤੇ ਹੁਣ ਸੰਗਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਤੁਸੀਂ ਰਾਸ਼ਨ ਲੈ ਕੇ ਪਹੁੰਚੋ। ਉਹਨਾਂ ਨੇ ਅਪੀਲ ਕੀਤੀ ਹੈ ਕਿ ਵੱਖ-ਵੱਖ ਬਲਾਕਾਂ ਦੇ ਪ੍ਰਧਾਨਾਂ ਨੂੰ ਬੇਨਤੀ ਕੀਤੀ ਹੈ ਕਿ ਇੱਥੇ ਰਾਸ਼ਨ ਪਹੁੰਚਾਇਆ ਜਾਵੇ, ਕਿਉਂਕਿ ਗਿਣਤੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ ਤੇ ਰਾਸ਼ਨ ਦੀ ਕਮੀ ਆ ਰਹੀ ਹੈ। ਇਸ ਲਈ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਰਾਸ਼ਨ, ਵੱਧ ਤੋਂ ਵੱਧ ਦੁੱਧ ਦੀ ਸੇਵਾ ਇੱਥੇ ਕੀਤੀ ਜਾਵੇ। ਉਹਨਾਂ ਨੇ ਹੋਰ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ ਤੇ ਖਨੌਰੀ ਬਾਰਡਰ ਦੇ ਉੱਤੇ ਸੰਗਤਾਂ ਦੇ ਲਈ ਦੁੱਧ ਦੀ ਸੇਵਾ ਜ਼ਿਲ੍ਹਾ ਬਠਿੰਡਾ ਵੱਲੋਂ ਅੱਜ ਆਈ ਹੈ। 4 ਕੁਇੰਟਲ ਦੁੱਧ ਆਇਆ ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ, ਨਾਲ ਇਹ ਧਿਆਨ ਜ਼ਰੂਰ ਰੱਖਿਓ ਕਿ ਕਦੇ ਵਿੱਚ ਦੀ ਸਮਾਂ ਉਹ ਆ ਗਿਆ ਸੀ ਕਿ 1.5 ਕੁਇੰਟਲ ਦੁੱਧ ਨਾਲ ਵੀ ਸਰਨ ਲੱਗਿਆ ਸੀ, 2 ਕੁਇੰਟਲ ਨਾਲ ਵੀ ਸਰਨ ਲੱਗਿਆ ਸੀ, ਲੇਕਿਨ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਸਰਕਾਰ ਐਕਟਿਵ ਹੋਈ ਹੈ, ਜਿਵੇਂ ਜਿਵੇਂ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬੈਰੀਕੇਡ ਖੋਲੋ ਤੇ ਆਪਣੇ ਪ੍ਰਤੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਕਿਸਾਨਾਂ ਨੂੰ ਇੱਥੋਂ ਉਠਾ ਕੇ ਰੋਡ ਖਾਲੀ ਕਰਵਾਓ, ਉਵੇਂ ਉਵੇਂ ਇੱਥੇ ਸੰਗਤਾਂ ਦੀ ਆਮਦ ਵਧੀ ਹੈ, ਸੰਗਤਾਂ ਦੀ ਗਿਣਤੀ ਵਧੀ ਹੈ। ਸੰਗਤਾਂ ਨੇ ਆ ਕੇ ਮੋਰਚਾ ਸਾਂਭਣਾ ਸ਼ੁਰੂ ਕੀਤਾ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਫੇਰ ਆ ਕੇ ਮੋਰਚੇ ਨੂੰ ਸਾਂਭਣਾ ਸ਼ੁਰੂ ਕੀਤਾ। ਔਰ ਇਹ ਆਪਣੇ ਆਪ 'ਚ ਗਵਾਹੀ ਦਿੰਦੀ ਹੈ ਗੱਲ ਕਿ ਜਿੱਥੇ 2 ਜਾਂ 2.5 ਕੁਇੰਟਲ ਦੁੱਧ ਨਾਲ ਸਰਦਾ ਸੀ, ਉੱਥੇ ਅੱਜ ਬਠਿੰਡਾ ਬਲਾਕ ਵੱਲੋਂ ਇੱਥੇ 4 ਕੁਇੰਟਲ ਦੁੱਧ ਦੀ ਸੇਵਾ ਆਈ ਹੈ। ਸੋ ਇਹ ਆਪ ਸਾਰੇ ਜਿਹੜੇ ਜਿਹੜੇ ਸਾਡੇ ਜ਼ਿਲ੍ਹੇ ਨੇ, ਜਿੰਨੇ ਸਾਡੇ ਬਲਾਕ ਨੇ, ਉਹ ਇਸ ਗੱਲ ਨੂੰ ਨੋਟ ਵੀ ਕਰਿਓ ਕਿ ਗਿਣਤੀ ਵੱਧ ਰਹੀ ਹੈ। ਦੁੱਧ ਦੀ ਪ੍ਰੋਡਕਸ਼ਨ ਹੁਣ ਉਹ ਗੱਲ ਨਹੀਂ ਰਹੀ, ਗਰਮੀ ਘਟ ਗਈ ਹੈ, ਉਹ ਵੀ ਨਾਲ ਦੀ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਵੱਧ ਰਹੀ ਹੈ। ਸੋ ਸਾਰੇ ਜਾਣੇ ਇੱਥੇ ਜ਼ਰੂਰਤ ਮੁਤਾਬਕ ਹਰੇਕ ਬਲਾਕ ਦੁੱਧ ਭੇਜੋ। ਇਹ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਆ ਦੋਸਤੋ, ਇਸ ਮੋਰਚੇ ਨੂੰ ਜਿੱਤ ਦੇ ਨੇੜੇ ਲੈ ਚੱਲੇ ਹਾਂ। ਇਸ ਲਈ ਆਪ ਸਭ ਨੂੰ ਬੇਨਤੀ ਆ ਕਿ ਘਰ ਘਰ ਤੋਂ ਦੁੱਧ ਇਕੱਠਾ ਕਰਕੇ ਇਸ ਮੋਰਚੇ ਦੇ ਨਾਲ ਸੰਗਤ ਨੂੰ ਜੋੜ ਕੇ ਰੱਖੋ। ਇਸ ਵੇਲੇ ਅਸੀਂ ਖਨੌਰੀ ਬਾਰਡਰ ਤੇ ਹਾਂ ਤੇ ਖਨੌਰੀ ਬਾਰਡਰ ਦੇ ਉੱਤੇ ਸੰਗਤਾਂ ਦੇ ਲਈ ਦੁੱਧ ਦੀ ਸੇਵਾ ਜ਼ਿਲ੍ਹਾ ਬਠਿੰਡਾ ਵੱਲੋਂ ਅੱਜ ਆਈ ਹੈ। 4 ਕੁਇੰਟਲ ਦੁੱਧ ਆਇਆ ਜ਼ਿਲ੍ਹਾ ਬਠਿੰਡਾ ਵੱਲੋਂ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ, ਨਾਲ ਇਹ ਧਿਆਨ ਜ਼ਰੂਰ ਰੱਖਿਓ ਕਿ ਕਦੇ ਵਿੱਚ ਦੀ ਸਮਾਂ ਉਹ ਆ ਗਿਆ ਸੀ ਕਿ 1.5 ਕੁਇੰਟਲ ਦੁੱਧ ਨਾਲ ਵੀ ਸਰਨ ਲੱਗਿਆ ਸੀ, 2 ਕੁਇੰਟਲ ਨਾਲ ਵੀ ਸਰਨ ਲੱਗਿਆ ਸੀ, ਲੇਕਿਨ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਸਰਕਾਰ ਐਕਟਿਵ ਹੋਈ ਹੈ, ਜਿਵੇਂ ਜਿਵੇਂ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬੈਰੀਕੇਡ ਖੋਲੋ ਤੇ ਆਪਣੇ ਪ੍ਰਤੀ ਪੰਜਾਬ ਸਰਕਾਰ ਨੂੰ ਕਿਹਾ ਹੈ ਕਿ ਕਿਸਾਨਾਂ ਨੂੰ ਇੱਥੋਂ ਉਠਾ ਕੇ ਰੋਡ ਖਾਲੀ ਕਰਵਾਓ। ਉਵੇਂ ਉਵੇਂ ਇੱਥੇ ਸੰਗਤਾਂ ਦੀ ਆਮਦ ਵਧੀ ਹੈ, ਸੰਗਤਾਂ ਦੀ ਗਿਣਤੀ ਵਧੀ ਹੈ, ਸੰਗਤਾਂ ਨੇ ਆ ਕੇ ਮੋਰਚਾ ਸਾਂਭਣਾ ਸ਼ੁਰੂ ਕੀਤਾ। ਮੈਂ ਧੰਨਵਾਦੀ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਫੇਰ ਆ ਕੇ ਮੋਰਚੇ ਨੂੰ ਸਾਂਭਣਾ ਸ਼ੁਰੂ ਕੀਤਾ। ਔਰ ਇਹ ਆਪਣੇ ਆਪ 'ਚ ਗਵਾਹੀ ਦਿੰਦੀ ਹੈ ਗੱਲ ਕਿ ਜਿੱਥੇ 2 ਜਾਂ 2.5 ਕੁਇੰਟਲ ਦੁੱਧ ਨਾਲ ਸਰਦਾ ਸੀ, ਉੱਥੇ ਅੱਜ ਬਠਿੰਡਾ ਬਲਾਕ ਵੱਲੋਂ ਇੱਥੇ 4 ਕੁਇੰਟਲ ਦੁੱਧ ਦੀ ਸੇਵਾ ਆਈ ਹੈ। ਸੋ ਇਹ ਆਪ ਸਾਰੇ ਜਿਹੜੇ ਜਿਹੜੇ ਸਾਡੇ ਜ਼ਿਲ੍ਹੇ ਨੇ, ਜਿੰਨੇ ਸਾਡੇ ਬਲਾਕ ਨੇ, ਉਹ ਇਸ ਗੱਲ ਨੂੰ ਨੋਟ ਵੀ ਕਰਿਓ ਕਿ ਗਿਣਤੀ ਵੱਧ ਰਹੀ ਹੈ। ਦੁੱਧ ਦੀ ਪ੍ਰੋਡਕਸ਼ਨ ਹੁਣ ਉਹ ਗੱਲ ਨਹੀਂ ਰਹੀ, ਗਰਮੀ ਘਟ ਗਈ ਹੈ, ਉਹ ਵੀ ਨਾਲ ਦੀ ਨਾਲ ਬਾਬੇ ਨਾਨਕ ਦੀ ਕਿਰਪਾ ਨਾਲ ਵੱਧ ਰਹੀ ਹੈ। ਸੋ ਸਾਰੇ ਜਾਣੇ ਇੱਥੇ ਜ਼ਰੂਰਤ ਮੁਤਾਬਕ ਹਰੇਕ ਬਲਾਕ ਦੁੱਧ ਭੇਜੋ। ਇਹ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਆ ਦੋਸਤੋ, ਇਸ ਮੋਰਚੇ ਨੂੰ ਜਿੱਤ ਦੇ ਨੇੜੇ ਲੈ ਚੱਲੇ ਹਾਂ। ਇਸ ਲਈ ਆਪ ਸਭ ਨੂੰ ਬੇਨਤੀ ਆ ਕਿ ਘਰ ਘਰ ਤੋਂ ਦੁੱਧ ਇਕੱਠਾ ਕਰਕੇ ਇਸ ਮੋਰਚੇ ਦੇ ਨਾਲ ਸੰਗਤ ਨੂੰ ਜੋੜ ਕੇ ਰੱਖੋ।